ਮਾਰਿਆ ਮੈਂ ਪੇਚ ਲਿਆ ਕੇ।
ਹੁਣ ਤੁਹਾਨੂੰ ਦੱਸਦੇ ਆ ਦੀ ਵੀ ਜੇ ਬੋਰਡ ਦੀਆਂ ਸੁੱਚਾਂ ਇਸ ਤਰ੍ਹਾਂ ਮੱਚ ਜਾਣ ਤਾਂ ਉਹਨੂੰ ਠੀਕ ਕਿਵੇਂ ਕਰੀਦਾ। ਸਭ ਤੋਂ ਪਹਿਲਾਂ ਤਾਂ ਜਿਹੜੀ ਤਾਰ ਤੁਸੀਂ ਲਾਉਣੀ ਆ ਉਹਨੂੰ ਛਿੱਲੋ ਚੰਗੀ ਤਰ੍ਹਾਂ। ਉੱਪਰ ਕਰ ਕਰ ਇਹਨੂੰ ਉੱਪਰ ਉੱਪਰ, ਹਾਂ ਚੱਜ ਨਾਲ ਛਿੱਲ। ਹੌਲੀ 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 ਨਹੀਂ ਕੰਮ ਕਰੀਦਾ ਹੁੰਦਾ, ਕੰਮ ਦੇ ਵਿੱਚ ਫੁਰਤੀ ਰੱਖੀ ਦੀ ਆ,
ਮਿਸਤਰੀ ਮਿਸਤਰੀ ਨਹੀਂ ਹੈਗਾ ਤੂੰ।
ਠੀਕ ਆ? ਕੰਮ ਦੇ ਵਿੱਚ ਫੁਰਤੀ ਰੱਖੀ ਦੀ ਹੈਗੀ।
ਠੀਕ ਹੈ ਜੀ।
ਆਹੋ, ਧਿਆਨ ਨਾਲ ਕੰਮ ਕਰਨਾ ਨਾਲੇ।
ਹੂੰ।
ਮੈਂ ਕਿਹਾ ਮੈਂ ਕਿਹਾ ਫੁਰ ਫੁਰਤੀ ਰੱਖੀ ਦੀ ਆ, ਤੂੰ ਦੰਦ ਕੱਢੀ ਜਾਂਦਾ ਇੱਥੇ ਸਮਾਰ ਕੇ। ਮੇਨ ਸੁੱਚ ਪਹਿਲਾਂ, ਮੇਨ ਸੁੱਚ ਨਹੀਂ ਚੱਕੀ, ਮੇਨ ਸੁੱਚ ਚੱਕ ਪਹਿਲਾਂ।
ਹਾਲੇ ਮੈਂ ਚੱਕ ਰਿਹਾ ਸੀ ਕਰਨੀ, ਹਾਲੇ ਚੱਕਣੀ ਹੈਗੀ ਮੈਂ ਤਾਂ।
ਹੈਂ ਨਾ ਫਿਰ ਬਾਅਦ ਵਿੱਚ ਵੀ ਤਾਂ ਚੱਕੇਂਗੇ ਹੀ।
ਹੂੰ।
ਹੈਂ, ਚੱਕ ਮੇਨ ਸੁੱਚ।
ਪੱਕਾ ਲਾਇਆ, ਪੱਕਾ ਹੈ ਮੈਂ ਗਿਆ।
ਪੱਖੇ ਨੂੰ ਦੱਸ ਆਹ ਦਾਤੀ ਫਟਾ ਪਿਆ ਦੇ। ਚੱਲ ਤੂੰ ਮੇਨ ਸੁੱਚ ਚੱਕ ਦੀ। ਆਓ ਅੱਗੇ ਤੁਹਾਨੂੰ ਸਟੈਪ ਦੱਸੀਏ ਵੀ ਜੇ ਬੋਰਡ ਵਗੈਰਾ ਮੱਚ ਜੇ ਉਹਨੂੰ ਕਿਵੇਂ ਸੈੱਟ ਕਰੀਦਾ। ਦੇਖੋ ਧਿਆਨ ਨਾਲ। ਓਏ ਫਿਰ ਤੂੰ ਕਹੇਗਾ ਰਾਖੜੇ ਲਾਉਂਦਾ ਹੈਂ, ਤੂੰ ਮੇਨ ਸੁੱਚ ਕਿਉਂ ਨਹੀਂ ਚੱਕੀ?
ਹਾਂ ਜੀ। ਮੈਂ ਸੋਚਣ ਦੀ ਲੋੜ ਹੀ ਨਹੀਂ ਵੀ।
ਹੈਂ, ਆਏ ਕਿ ਮੈਨੂੰ ਲੋੜ ਪਈ?
ਨਹੀਂ ਚੱਕਦੇ।
ਉਹ ਦੇਖ ਲੈ ਜਗ੍ਹਾ ਐ ਜਗਦੀ ਬੁਝਦੀ ਉਹ ਆਏ ਦੇ ਵਿੱਚ ਦੇਖ ਕੈਮਰੇ 'ਚ।
ਕੋਈ ਨਾ ਜਾਣੀ ਵਧੀਆ। ਇਹ ਪੜਤੀ ਚਾ
ਇੱਥੇ ਮਾੜਾ ਜਿਹਾ ਦੇਖ ਲਈਏ, ਪੈਨ ਲੱਗੇ ਹੋਏ ਸੀ,
ਤੀ ਚੰਗੀ ਹੋਈ ਕਰਤਾ।
ਹੈਂ,
ਪੈਨ ਲੱਗੇ ਹੋਏ ਸੀ।
ਚੱਕ ਨੂੰ।